ਮੇਰਾ ਨਾਮ ਅਰਵਿੰਦ ਹੈ। ਜੇ ਤੁਸੀਂ ਮੇਰੇ ਨਾਲ ਕਈ ਸਾਲ ਪਹਿਲਾਂ ਮਿਲਦੇ, ਤਾਂ ਸ਼ਾਇਦ ਤੁਸੀਂ ਮੈਨੂੰ ਦੇਖਣਾ ਵੀ ਪਸੰਦ ਨਾ ਕਰਦੇ। ਮੈਂ ਉਹੀ ਇਨਸਾਨ ਸੀ ਜਿਸ ਦੀਆਂ ਅੱਖਾਂ ਸਿਰਫ਼ ਲਾਲਚ, ਹੱਥਾਂ ਵਿੱਚ ਹਮੇਸ਼ਾ ਸ਼ਰਾਬ ਦਾ ਗਿਲਾਸ ਅਤੇ ਦਿਲ ਵਿੱਚ ਸਿਰਫ਼ ਸਵਾਰਥ ਭਰਿਆ ਹੁੰਦਾ ਸੀ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦਾ ਹਾਂ, ਤਾਂ ਆਪਣੇ ਆਪ ਤੋਂ ਨਫ਼ਰਤ ਹੁੰਦੀ ਹੈ। ਪਰ ਇਹੀ ਸੱਚਾਈ ਹੈ ਕਿ ਮੈਂ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਗਲਤੀਆਂ ਅਤੇ ਬੁਰਾਈਆਂ ਵਿੱਚ ਡੁਬੋ ਦਿੱਤਾ ਸੀ। ਬਚਪਨ ਵਿੱਚ ਮੈਂ ਇੱਕ ਸਧਾਰਨ ਪਰਿਵਾਰ ਨਾਲ ਸੰਬੰਧਿਤ ਸੀ। ਪਿਤਾ ਜੀ ਸਰਕਾਰੀ ਨੌਕਰੀ ਵਿੱਚ ਸੀ ਅਤੇ ਮਾਂ ਬਹੁਤ ਧਾਰਮਿਕ ਅਤੇ ਸਾਦੇ ਸੁਭਾਅ ਦੀ ਔਰਤ ਸੀ। ਉਹ ਅਕਸਰ ਮੈਨੂੰ ਸਮਝਾਉਂਦੀ, "ਬੇਟਾ, ਭਲਾਈ ਦਾ ਰਾਹ ਮੁਸ਼ਕਲ ਹੁੰਦਾ ਹੈ, ਪਰ ਉਹੀ ਸਭ ਤੋਂ ਸੱਚਾ ਰਾਹ ਹੈ।" ਪਰ ਸ਼ਾਇਦ ਮੈਂ ਉਸ ਸਮੇਂ ਇਹ ਗੱਲਾਂ ਹਵਾ ਵਿੱਚ ਉਡਾ ਦਿੰਦਾ ਸੀ। ਕਿਸ਼ੋਰ ਅਵਸਥਾ ਵਿੱਚ ਪਹੁੰਚਦਿਆਂ ਹੀ ਮੇਰੇ ਅੰਦਰ ਬਗਾਵਤ ਦੀ ਅੱਗ ਭੜਕਣ ਲੱਗੀ। ਮੈਨੂੰ ਪੜ੍ਹਾਈ ਨਾਲੋਂ ਮੁਹੱਲੇ ਦੀਆਂ ਗਲੀਆਂ ਵਿੱਚ ਘੁੰਮਣਾ ਬਹੁਤ ਚੰਗਾ ਲੱਗਦਾ ਸੀ। ਹੌਲੀ-ਹੌਲੀ ਗਲਤ ਸੰਗਤ ਮਿਲੀ ਅਤੇ ਮੈਂ ਤਾਸ਼, ਜੂਏ ਅਤੇ ਛੋਟੀ-ਮੋਟੀ ਚੋਰੀ ਵੱਲ ਖਿੱਚਣ ਲੱਗਾ। ਪਿਤਾ ਜੀ ਡਾਂਟਦੇ ਸੀ, ਮਾਂ ਰੋਂਦੀ ਸੀ, ਪਰ ਮੈਂ ਆਪਣੀ ਜਿੱਦ 'ਤੇ ਅੜਿਆ ਰਹਿੰਦਾ। ਕਾਲਜ ਵਿੱਚ ਦਾਖ਼ਲਾ ਮਿਲਿਆ ਤਾਂ ਉੱਥੇ ਸ਼ਰਾਬ ਨਾਲ ਜਾਣ-ਪਹਿਚਾਣ ਹੋਈ। ਪਹਿਲਾਂ ਤਾਂ ਦੋਸਤਾਂ ਦੇ ਦਬਾਅ ਵਿੱਚ ਕਦੀ-ਕਦਾਈਂ ਪੀਂਦਾ ਸੀ, ਪਰ ਦੇਖਦੇ ਹੀ ਦੇਖਦੇ ਸ਼ਰਾਬ ਮੇਰੀ ਆਦਤ ਬਣ ਗਈ। ਉਹ ਨਸ਼ਾ ਮੈਨੂੰ ਇੱਕ ਪਲ ਲਈ ਸਾਰੀਆਂ ਚਿੰਤਾਵਾਂ ਤੋਂ ਦੂਰ ਲੈ ਜਾਂਦਾ ਸੀ ਅਤੇ ਹੌਲੀ-ਹੌਲੀ ਉਹ ਆਦਤ ਮੇਰੇ ਸਰੀਰ ਅਤੇ ਆਤਮਾ ਦੋਵਾਂ ਨੂੰ ਖੋਖਲਾ ਕਰਨ ਲੱਗੀ। ਵਿਆਹ ਵੀ ਹੋਇਆ ਅਤੇ ਬੱਚੇ ਵੀ ਹੋਏ, ਪਰ ਅਫ਼ਸੋਸ ਮੈਂ ਇੱਕ ਚੰਗਾ ਪਤੀ ਅਤੇ ਪਿਤਾ ਨਹੀਂ ਬਣ ਸਕਿਆ। ਘਰ ਦੀ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਮੈਂ ਆਪਣੀ ਕਮਾਈ ਦਾ ਵੱਡਾ ਹਿੱਸਾ ਸ਼ਰਾਬ ਅਤੇ ਜੂਏ ਵਿੱਚ ਬਰਬਾਦ ਕਰ ਦਿੰਦਾ। ਪਤਨੀ ਅਕਸਰ ਹੰਝੂ ਵਹਾਉਂਦੀ ਰਹਿੰਦੀ। ਮੇਰੇ ਵਿਆਹ ਨੂੰ ਕਈ ਸਾਲ ਹੋ ਚੁੱਕੇ ਸੀ। ਸ਼ੁਰੂ-ਸ਼ੁਰੂ ਵਿੱਚ ਮੇਰੀ ਪਤਨੀ ਨੇ ਕਈ ਵਾਰ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਪਹਿਲੀ ਵਾਰ ਸ਼ਰਾਬ ਪੀ ਕੇ ਘਰ ਆਇਆ ਤਾਂ ਉਸਨੇ ਗੁੱਸਾ ਕਰਨ ਦੀ ਬਜਾਏ ਪਿਆਰ ਨਾਲ ਕਿਹਾ, "ਅਰਵਿੰਦ ਜੀ, ਇਹ ਰਾਹ ਠੀਕ ਨਹੀਂ। ਘਰ ਦੀ ਜ਼ਿੰਮੇਵਾਰੀ ਹੈ, ਬੱਚਿਆਂ ਦਾ ਭਵਿੱਖ ਹੈ। ਜੇ ਤੁਸੀਂ ਸੰਭਲ ਗਏ ਤਾਂ ਅਸੀਂ ਸਾਰੇ ਸੰਭਲ ਜਾਵਾਂਗੇ।" ਪਰ ਮੈਂ ਹੱਸ ਕੇ ਟਾਲ ਦਿੰਦਾ, "ਥੋੜ੍ਹੀ ਬਹੁਤੀ ਪੀਣਾ ਕੋਈ ਬੁਰੀ ਗੱਲ ਨਹੀਂ, ਆਦਮੀ ਦਾ ਮਨ ਹਲਕਾ ਹੋ ਜਾਂਦਾ ਹੈ।" ਹੌਲੀ-ਹੌਲੀ ਇਹ ਥੋੜ੍ਹੀ ਬਹੁਤ ਮੇਰੀ ਆਦਤ ਬਣ ਗਈ। ਹਰ ਦਿਨ, ਹਰ ਰਾਤ ਸ਼ਰਾਬ ਦਾ ਗਿਲਾਸ ਮੇਰਾ ਸਾਥੀ ਬਣ ਗਿਆ। ਘਰ ਦਾ ਮਾਹੌਲ ਬਦਲਣ ਲੱਗਾ। ਉਹ ਅਕਸਰ ਰਾਤਾਂ ਨੂੰ ਜਾਗਦੀ ਰਹਿੰਦੀ, ਮੇਰੇ ਵਾਪਸ ਆਉਣ ਦੀ ਉਡੀਕ ਕਰਦੀ। ਜਦੋਂ ਮੈਂ ਨਸ਼ੇ ਵਿੱਚ ਧੁੱਤ ਹੋ ਕੇ ਲੜਖੜਾਉਂਦਾ ਘਰ ਪਹੁੰਚਦਾ, ਤਾਂ ਉਹ ਚੁੱਪਚਾਪ ਦਰਵਾਜ਼ਾ ਖੋਲ੍ਹ ਦਿੰਦੀ। ਕਦੇ-ਕਦਾਈਂ ਉਹ ਰੋਂਦੀ ਹੋਈ ਕਹਿੰਦੀ, "ਤੁਹਾਨੂੰ ਸਾਡੇ ਨਾਲ ਕੋਈ ਮਤਲਬ ਨਹੀਂ ਰਿਹਾ। ਤੁਹਾਨੂੰ ਸਾਡੇ ਬੱਚਿਆਂ ਦੀ ਭੁੱਖ, ਸਾਡੀਆਂ ਜ਼ਰੂਰਤਾਂ ਕਿਉਂ ਨਜ਼ਰ ਨਹੀਂ ਆਉਂਦੀਆਂ?" ਪਰ ਮੇਰੇ ਕੰਨਾਂ 'ਤੇ ਜੂੰ ਤੱਕ ਨਾ ਸਰਕਦੀ।
ਸ਼ਰਾਬ ਨੇ ਮੇਰੇ ਦਿਲ 'ਤੇ ਇੰਨਾ ਪਰਦਾ ਪਾ ਦਿੱਤਾ ਸੀ ਕਿ ਪਤਨੀ ਦੇ ਹੰਝੂ ਵੀ ਮੈਨੂੰ ਨਹੀਂ ਹਿਲਾ ਸਕਦੇ ਸੀ। ਕਦੇ-ਕਦੇ ਮੈਂ ਚੀਕ ਪੈਂਦਾ, "ਤੁਹਾਨੂੰ ਕੀ ਪਤਾ ਦੁਨੀਆ ਕਿੰਨੀ ਮੁਸ਼ਕਲ ਹੈ?" ਜੇ ਮੈਂ ਪੀਂਦਾ ਹਾਂ ਤਾਂ ਆਪਣੀਆਂ ਪਰੇਸ਼ਾਨੀਆਂ ਭੁੱਲਣ ਲਈ। ਉਸ ਦਿਨ ਉਸ ਦੀਆਂ ਅੱਖਾਂ ਵਿੱਚੋਂ ਜੋ ਟੁੱਟਣ ਮੈਂ ਦੇਖੀ, ਸ਼ਾਇਦ ਉਹੀ ਸਾਡੇ ਵਿਚਕਾਰ ਦੂਰੀ ਦੀ ਅਸਲ ਸ਼ੁਰੂਆਤ ਸੀ। ਮੇਰੇ ਬੱਚੇ ਸ਼ੁਰੂ ਵਿੱਚ ਮੇਰੇ ਕੋਲ ਆ ਕੇ ਖੇਡਣਾ ਚਾਹੁੰਦੇ ਸੀ, ਪਰ ਹੌਲੀ-ਹੌਲੀ ਉਹਨਾਂ ਨੇ ਮੇਰੇ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੈਂ ਨਸ਼ੇ ਵਿੱਚ ਘਰ ਵਾਪਸ ਆਉਂਦਾ, ਉਹ ਕਮਰੇ ਵਿੱਚ ਲੁਕ ਜਾਂਦੇ। ਛੋਟੀ ਧੀ ਅਕਸਰ ਮਾਂ ਨਾਲ ਚਿਪਕ ਕੇ ਰਹਿੰਦੀ, "ਮਾਂ, ਪਾਪਾ ਨੂੰ ਨਾ ਆਉਣ ਦਿਓ, ਉਹ ਉੱਚੀ ਬੋਲਦੇ ਨੇ, ਮੈਨੂੰ ਡਰ ਲੱਗਦਾ ਹੈ।" ਇੱਕ ਦਿਨ ਤਾਂ ਹਾਲਾਤ ਇੰਨੇ ਵਿਗੜ ਗਏ ਕਿ ਮੈਂ ਗੁੱਸੇ ਵਿੱਚ ਆਪਣੇ ਬੇਟੇ ਦੀਆਂ ਕਿਤਾਬਾਂ ਸੁੱਟ ਦਿੱਤੀਆਂ, ਕਿਉਂਕਿ ਉਹ ਮੇਰੇ ਕਹੇ ਬਿਨਾਂ ਪੜ੍ਹਾਈ ਵਿੱਚ ਲੱਗਾ ਹੋਇਆ ਸੀ। ਉਸ ਪਲ ਉਸ ਦੀਆਂ ਅੱਖਾਂ ਵਿੱਚ ਜੋ ਨਫ਼ਰਤ ਮੈਂ ਦੇਖੀ, ਉਸ ਨੇ ਮੇਰੇ ਦਿਲ ਨੂੰ ਕਿਤੇ ਡੂੰਘਾਈ ਨਾਲ ਘਾਇਲ ਕਰ ਦਿੱਤਾ। ਪਰ ਫਿਰ ਵੀ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਹੌਲੀ-ਹੌਲੀ ਮੇਰੀ ਆਦਤ ਪੂਰੇ ਮੁਹੱਲੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ। ਜਦੋਂ ਮੈਂ ਗਲੀ ਵਿੱਚੋਂ ਲੰਘਦਾ, ਔਰਤਾਂ ਆਪਣੇ ਬੱਚਿਆਂ ਨੂੰ ਖਿੱਚ ਕੇ ਕਹਿੰਦੀਆਂ, "ਦੇਖੋ, ਅਜਿਹੇ ਨਾ ਬਣਿਓ, ਇਹ ਤਾਂ ਸ਼ਰਾਬੀ ਹੈ, ਇਸ ਨੇ ਘਰ ਬਰਬਾਦ ਕਰ ਦਿੱਤਾ।" ਰਿਸ਼ਤੇਦਾਰ ਵੀ ਮੈਨੂੰ ਸੱਦਣਾ ਬੰਦ ਕਰ ਚੁੱਕੇ ਸੀ। ਕੋਈ ਵਿਆਹ ਹੋਵੇ ਜਾਂ ਤਿਉਹਾਰ, ਮੇਰੇ ਬਿਨਾਂ ਸਭ ਜਸ਼ਨ ਮਨਾਉਂਦੇ। ਜੇ ਕਦੇ ਮੈਂ ਜ਼ਬਰਦਸਤੀ ਚਲਾ ਜਾਂਦਾ ਤਾਂ ਸਭ ਮੈਨੂੰ ਦੇਖ ਕੇ ਗੱਲਾਂ ਕਰਦੇ, "ਲਓ ਆ ਗਿਆ ਨਸ਼ੇੜੀ, ਹੁਣ ਕੋਈ ਤਮਾਸ਼ਾ ਕਰੇਗਾ।" ਇੱਕ ਦਿਨ ਮੈਂ ਨਸ਼ੇ ਵਿੱਚ ਲੜਖੜਾਉਂਦਾ ਹੋਇਆ ਉਸ ਹਨੇਰੀ ਗਲੀ ਵਿੱਚ ਦਾਖ਼ਲ ਹੋਇਆ। ਅੰਦਰ ਇੱਕਦਮ ਘੁਟਣ ਵਾਲੀ ਬਦਬੂ ਸੀ, ਸਿਗਰਟ ਦਾ ਧੂੰਆਂ, ਸ਼ਰਾਬ ਦੀ ਬਦਬੂ ਅਤੇ ਔਰਤਾਂ ਦੇ ਰੋਕੇ ਹੋਏ ਹੰਝੂ। ਕੁਰਸੀਆਂ 'ਤੇ ਕੁਝ ਲੋਕ ਬੈਠੇ ਸੀ, ਹੱਸਦੇ ਹੋਏ, ਜਿਵੇਂ ਇਨਸਾਨ ਨਹੀਂ ਜਾਨਵਰ ਹੋਣ। ਮੇਰੀ ਨਜ਼ਰ ਇੱਕ ਕੋਨੇ ਵਿੱਚ ਬੈਠੀ ਕੁੜੀ 'ਤੇ ਪਈ। ਉਸ ਦੀ ਉਮਰ ਲਗਭਗ 16-17 ਸਾਲ ਹੋਵੇਗੀ। ਚਿਹਰਾ ਥੱਕਿਆ ਹੋਇਆ ਸੀ, ਪਰ ਉਸ ਵਿੱਚ ਮਾਸੂਮੀਅਤ ਹਜੇ ਵੀ ਜਿਉਂਦੀ ਸੀ। ਜਦੋਂ ਸਾਡੀਆਂ ਅੱਖਾਂ ਮਿਲੀਆਂ, ਮੈਂ ਦੇਖਿਆ ਕਿ ਉਸ ਦੀਆਂ ਅੱਖਾਂ ਡਰ ਅਤੇ ਬੇਬਸੀ ਨਾਲ ਕੰਬ ਰਹੀਆਂ ਸੀ। ਦਲਾਲ ਬੋਲਿਆ, "ਸਾਹਬ, ਇਹ ਨਵੀਂ ਆਈ ਹੈ। ਹੁਣੇ-ਹੁਣੇ ਮੰਦਰ ਤੋਂ ਚੁੱਕੀ ਗਈ ਹੈ। ਬੜੀ ਸਿੱਧੀ-ਸਾਦੀ ਹੈ ਅਤੇ ਤੁਸੀਂ ਚਾਹੋ ਤਾਂ ਅਜ਼ਮਾਓ।" ਉਸ ਦੀ ਗੱਲ ਸੁਣ ਕੇ ਮੇਰਾ ਦਿਲ ਕੰਬ ਗਿਆ। ਮੈਂ ਹਕਲਾਉਂਦੇ ਹੋਏ ਕਿਹਾ, "ਕਿੱਥੋਂ ਲਿਆਏ ਹੋ ਇਸ ਨੂੰ?" ਕੁੜੀ ਫੁੱਟ-ਫੁੱਟ ਕੇ ਰੋ ਪਈ, "ਮੈਨੂੰ ਜ਼ਬਰਦਸਤੀ ਇੱਥੇ ਲਿਆਂਦਾ ਗਿਆ ਹੈ। ਮੇਰਾ ਕੋਈ ਨਹੀਂ, ਮੈਂ ਅਨਾਥ ਹਾਂ। ਮੰਦਰ ਵਿੱਚ ਵੱਡੀ ਹੋਈ ਹਾਂ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੇ ਨਾਲ ਅਜਿਹਾ ਹੋਵੇਗਾ। ਮੈਂ ਮਰ ਜਾਵਾਂਗੀ, ਪਰ ਇਹ ਜ਼ਿੰਦਗੀ ਨਹੀਂ ਜੀ ਸਕਦੀ।" ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਹਰ ਸ਼ਬਦ ਵਿੱਚ ਇੱਕ ਸੱਚਾਈ ਸੀ ਜੋ ਮੇਰੇ ਨਸ਼ੇ ਦੀਆਂ ਪਰਤਾਂ ਨੂੰ ਚੀਰਦੀ ਜਾ ਰਹੀ ਸੀ। ਮੈਂ ਸ਼ਰਾਬ ਨਾਲ ਭਰੇ ਆਪਣੇ ਸਾਹ ਨੂੰ ਦਬਾਉਂਦੇ ਹੋਏ ਪੁੱਛਿਆ, "ਭੱਜਣਾ ਚਾਹੁੰਦੀ ਏਂ?" ਉਸ ਨੇ ਮੇਰੀਆਂ ਅੱਖਾਂ ਵਿੱਚ ਦੇਖਿਆ, ਜਿਵੇਂ ਯਕੀਨ ਅਤੇ ਸ਼ੱਕ ਦੋਵਾਂ ਦੇ ਵਿਚਕਾਰ ਝੂਲ ਰਹੀ ਹੋਵੇ।
ਫਿਰ ਹੌਲੀ ਜਿਹੀ ਬੋਲੀ, "ਭੱਜਣਾ? ਕਿੱਥੇ ਜਾਵਾਂ? ਮੇਰਾ ਕੋਈ ਘਰ ਨਹੀਂ। ਪਰ ਹਾਂ, ਜੇ ਮੈਨੂੰ ਇੱਥੋਂ ਨਿਕਲਣ ਦਾ ਮੌਕਾ ਮਿਲ ਜਾਵੇ ਤਾਂ ਸ਼ਾਇਦ ਮੈਂ ਮੰਦਰ ਵਾਪਸ ਚਲੀ ਜਾਵਾਂ। ਉੱਥੇ ਘੱਟੋ-ਘੱਟ ਭਗਵਾਨ ਦੀ ਸ਼ਰਨ ਤਾਂ ਹੈ। ਇੱਥੇ ਤਾਂ ਇਨਸਾਨ ਵੀ ਇਨਸਾਨੀਅਤ ਭੁੱਲ ਚੁੱਕੇ ਨੇ।" ਉਸ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਹਥੌੜੇ ਵਾਂਗ ਵੱਜਦੀਆਂ ਰਹੀਆਂ। ਮੈਂ ਆਪਣੇ ਆਪ ਨੂੰ ਗਾਲ੍ਹਾਂ ਕੱਢਣ ਲੱਗਾ, "ਅਰਵਿੰਦ, ਤੂੰ ਵੀ ਤਾਂ ਅਜਿਹੀਆਂ ਔਰਤਾਂ ਨੂੰ ਖਰੀਦ ਕੇ ਵਰਤਣ ਆਇਆ ਸੀ ਅਤੇ ਹੁਣ ਇਸ ਦੀ ਹਾਲਤ ਦੇਖ ਕੇ ਤਰਸ ਆ ਰਿਹਾ ਹੈ।" ਮੇਰੇ ਅੰਦਰ ਇੱਕ ਅਜੀਬ ਜਿਹੀ ਜੱਦੋ-ਜਹਿਦ ਚੱਲ ਰਹੀ ਸੀ। ਪਰ ਅਚਾਨਕ ਪਤਾ ਨਹੀਂ ਕਿਉਂ ਮੈਂ ਆਪਣੀ ਜੇਬ ਵਿੱਚੋਂ ਸਾਰੇ ਪੈਸੇ ਕੱਢ ਕੇ ਦਲਾਲ ਦੇ ਹੱਥ ਵਿੱਚ ਦੇ ਮਾਰੇ। "ਇਹ ਲੈ ਅਤੇ ਇਸ ਕੁੜੀ ਨੂੰ ਛੱਡ ਦੇ, ਹੁਣੇ ਇਸੇ ਵੇਲੇ।" ਦਲਾਲ ਪਹਿਲਾਂ ਤਾਂ ਹੱਸਿਆ। "ਸਾਹਬ, ਮਜ਼ਾਕ ਨਾ ਕਰੋ।" ਮੈਂ ਅੱਖਾਂ ਦਿਖਾਉਂਦੇ ਹੋਏ ਕਿਹਾ, "ਮਜ਼ਾਕ ਨਹੀਂ ਕਰ ਰਿਹਾ। ਇਹ ਕੁੜੀ ਹੁਣ ਆਜ਼ਾਦ ਹੈ। ਜੇ ਤੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅੰਜਾਮ ਬੁਰਾ ਹੋਵੇਗਾ।" ਸ਼ਾਇਦ ਮੇਰੇ ਬੋਲਾਂ ਵਿੱਚ ਉਸ ਵੇਲੇ ਸ਼ਰਾਬ ਦਾ ਜਨੂੰਨ ਸੀ ਜਾਂ ਦਿਲ ਤੋਂ ਨਿਕਲੀ ਸੱਚਾਈ, ਪਤਾ ਨਹੀਂ, ਪਰ ਉਹ ਪਿੱਛੇ ਹਟ ਗਿਆ। ਕੁੜੀ ਮੇਰੇ ਵੱਲ ਦੇਖਦੀ ਰਹੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹਨਾਂ ਵਿੱਚ ਚਮਕ ਵੀ ਵਾਪਸ ਆ ਗਈ ਸੀ। ਉਹ ਕੰਬਦੀ ਹੋਈ ਮੇਰੇ ਕੋਲ ਆਈ ਅਤੇ ਬੋਲੀ, "ਤੁਸੀਂ ਮੈਨੂੰ ਖਰੀਦਿਆ, ਪਰ ਵਰਤਣ ਲਈ ਨਹੀਂ, ਆਜ਼ਾਦ ਕਰਨ ਲਈ। ਤੁਹਾਡੇ ਵਰਗੇ ਲੋਕ ਦੁਨੀਆ ਵਿੱਚ ਬਹੁਤ ਘੱਟ ਹੁੰਦੇ ਨੇ।" ਮੈਂ ਥੱਕੀ ਹੋਈ ਆਵਾਜ਼ ਵਿੱਚ ਕਿਹਾ, "ਪਤਾ ਨਹੀਂ ਮੈਂ ਸਹੀ ਕੀਤਾ ਜਾਂ ਗਲਤ, ਬੱਸ ਇਹ ਸਮਝ ਕਿ ਹੁਣ ਤੂੰ ਇੱਥੋਂ ਨਿਕਲ ਜਾ। ਜਿੰਨਾ ਦੂਰ ਭੱਜ ਸਕਦੀ, ਭੱਜ ਜਾ।" ਉਹ ਮੇਰੇ ਸਾਹਮਣੇ ਹੱਥ ਜੋੜ ਕੇ ਖੜ੍ਹੀ ਹੋ ਗਈ। ਹੰਝੂਆਂ ਨਾਲ ਗਲਾ ਰੁੱਧਿਆ ਹੋਇਆ ਸੀ। ਉਸਨੇ ਕਿਹਾ, "ਭਾਈ ਸਾਹਿਬ, ਭਗਵਾਨ ਤੁਹਾਨੂੰ ਇਸ ਦਾ ਬਦਲਾ ਜ਼ਰੂਰ ਦੇਣਗੇ। ਭਲਾਈ ਕਦੇ ਵਿਅਰਥ ਨਹੀਂ ਜਾਂਦੀ। ਯਾਦ ਰੱਖਿਓ, ਇੱਕ ਦਿਨ ਤੁਹਾਡੀ ਇਹ ਮਦਦ ਤੁਹਾਡੇ ਕੰਮ ਆਵੇਗੀ।" ਉਸ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਰਹੀਆਂ। ਉਸ ਰਾਤ ਪਹਿਲੀ ਵਾਰ ਮੈਨੂੰ ਸ਼ਰਾਬ ਦੇ ਨਸ਼ੇ ਤੋਂ ਵੱਖਰਾ ਇਨਸਾਨੀਅਤ ਦਾ ਨਸ਼ਾ ਮਹਿਸੂਸ ਹੋਇਆ। ਉਸ ਰਾਤ ਤੋਂ ਬਾਅਦ ਵੀ ਮੇਰੀ ਜ਼ਿੰਦਗੀ ਵਿੱਚ ਕੋਈ ਬਦਲਾਅ ਨਹੀਂ ਆਇਆ। ਹਾਂ, ਉਸ ਕੁੜੀ ਦੀਆਂ ਗੱਲਾਂ ਕਦੇ-ਕਦੇ ਕੰਨਾਂ ਵਿੱਚ ਗੂੰਜਦੀਆਂ ਸੀ, "ਭਲਾਈ ਦਾ ਬਦਲਾ ਭਗਵਾਨ ਜ਼ਰੂਰ ਦਿੰਦੇ ਨੇ।" ਪਰ ਮੈਂ ਇਸ ਨੂੰ ਮਜ਼ਾਕ ਸਮਝ ਕੇ ਫਿਰ ਸ਼ਰਾਬ ਦੇ ਜਾਮ ਵਿੱਚ ਡੁੱਬ ਜਾਂਦਾ। ਉਸ ਦਿਨ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਇਨਸਾਨ ਦੀ ਸਭ ਤੋਂ ਵੱਡੀ ਕਮਾਈ ਉਸ ਦੀ ਦੌਲਤ ਨਹੀਂ, ਸਗੋਂ ਉਸ ਦੇ ਕਰਮ ਹੁੰਦੇ ਨੇ। ਪਰ ਮੇਰੇ ਕੋਲ ਚੰਗੇ ਕਰਮਾਂ ਦੀ ਝੋਲੀ ਖਾਲੀ ਸੀ। ਸਮਾਂ ਬੀਤਦਾ ਗਿਆ। ਮੇਰੀ ਪਤਨੀ ਬਿਮਾਰ ਪੈ ਗਈ। ਉਸ ਨੂੰ ਦਵਾਈਆਂ ਅਤੇ ਦੇਖਭਾਲ ਦੀ ਲੋੜ ਸੀ, ਪਰ ਮੈਂ ਉਸ ਸਮੇਂ ਸ਼ਰਾਬ ਵਿੱਚ ਡੁੱਬਿਆ ਰਿਹਾ। ਮੈਂ ਉਸ ਦੇ ਇਲਾਜ ਨੂੰ ਹਲਕੇ ਵਿੱਚ ਲਿਆ ਅਤੇ ਇੱਕ ਦਿਨ ਉਹ ਮੈਨੂੰ ਹਮੇਸ਼ਾ ਲਈ ਛੱਡ ਕੇ ਚੱਲ ਗਈ। ਉਸ ਦਿਨ ਬੱਚਿਆਂ ਨੇ ਮੇਰੇ ਤੋਂ ਮੂੰਹ ਮੋੜ ਲਿਆ। ਉਹਨਾਂ ਨੇ ਮੈਨੂੰ ਸਾਫ਼ ਕਹਿ ਦਿੱਤਾ, "ਪਾਪਾ, ਤੁਸੀਂ ਸਾਡੀ ਮਾਂ ਦੀ ਪਰਵਾਹ ਨਹੀਂ ਕੀਤੀ। ਤੁਸੀਂ ਸਿਰਫ਼ ਆਪਣੇ ਨਸ਼ੇ ਵਿੱਚ ਡੁੱਬੇ ਰਹੇ। ਸਾਨੂੰ ਹੁਣ ਤੁਹਾਡੇ ਤੋਂ ਕੋਈ ਉਮੀਦ ਨਹੀਂ।" ਜਦੋਂ ਮੈਨੂੰ ਕੈਂਸਰ ਹੋਇਆ ਅਤੇ ਮੈਂ ਬਿਸਤਰੇ 'ਤੇ ਪੈ ਗਿਆ, ਤਾਂ ਵੀ ਮੈਨੂੰ ਉਮੀਦ ਸੀ ਕਿ ਮੇਰੇ ਬੱਚੇ ਮੇਰੀ ਦੇਖਭਾਲ ਕਰਨਗੇ।
ਪਰ ਉਲਟਾ ਹੋਇਆ। ਉਹਨਾਂ ਨੇ ਡਾਕਟਰ ਨੂੰ ਕਿਹਾ, "ਸਾਨੂੰ ਇਹਨਾਂ ਨੂੰ ਘਰ ਨਹੀਂ ਲੈ ਜਾਣਾ। ਸਾਡੇ ਵਿੱਚ ਇਹਨਾਂ ਦੀ ਦੇਖਭਾਲ ਦੀ ਤਾਕਤ ਨਹੀਂ। ਇਹ ਵੈਸੇ ਵੀ ਸਾਡੀ ਪਰਵਾਹ ਨਹੀਂ ਕਰਦੇ ਸੀ, ਹੁਣ ਅਸੀਂ ਕਿਉਂ ਕਰੀਏ?" ਅਤੇ ਉਸੇ ਦਿਨ ਉਹਨਾਂ ਨੇ ਮੈਨੂੰ ਹਸਪਤਾਲ ਤੋਂ ਉਠਵਾ ਕੇ ਕੂੜੇ ਦੇ ਢੇਰ ਕੋਲ ਛੱਡ ਦਿੱਤਾ। ਮੈਂ ਜ਼ਮੀਨ 'ਤੇ ਪਿਆ ਅਸਮਾਨ ਵੱਲ ਦੇਖ ਰਿਹਾ ਸੀ। ਸਰੀਰ ਦਰਦ ਨਾਲ ਤੜਫ ਰਿਹਾ ਸੀ, ਪਰ ਉਸ ਤੋਂ ਵੀ ਵੱਡਾ ਦਰਦ ਇਹ ਸੀ ਕਿ ਮੇਰੇ ਆਪਣੇ ਖੂਨ ਨੇ ਮੈਨੂੰ ਠੁਕਰਾ ਦਿੱਤਾ। ਮੇਰਾ ਸਰੀਰ ਹੌਲੀ-ਹੌਲੀ ਟੁੱਟ ਰਿਹਾ ਸੀ। ਕੈਂਸਰ ਦੀ ਤਪਸ਼ ਅਤੇ ਇਕੱਲੇਪਨ ਦੀ ਪੀੜ ਵਿੱਚ ਤੜਫਦਿਆਂ ਮੈਂ ਸੋਚ ਰਿਹਾ ਸੀ ਕਿ ਮੇਰੇ ਲਈ ਕੋਈ ਉਮੀਦ ਬਾਕੀ ਹੈ? ਕੀ ਭਗਵਾਨ ਮੈਨੂੰ ਸੱਚਮੁੱਚ ਮਾਫ਼ ਕਰ ਦੇਣਗੇ? ਸ਼ਾਇਦ ਮੇਰੀ ਜ਼ਿੰਦਗੀ ਦਾ ਦੂਜਾ ਅਧਿਆਇ ਹਜੇ ਬਾਕੀ ਸੀ। ਕੈਂਸਰ ਦੀ ਬਿਮਾਰੀ ਨੇ ਮੇਰੇ ਸਰੀਰ ਨੂੰ ਖੋਖਲਾ ਕਰ ਦਿੱਤਾ ਸੀ। ਰੋਜ਼ ਹਸਪਤਾਲ ਦੇ ਬਿਸਤਰੇ 'ਤੇ ਲੇਟ ਕੇ ਮੈਂ ਆਪਣੇ ਆਪ ਨੂੰ ਸਵਾਲ ਕਰਦਾ, ਕੀ ਇਹੀ ਅੰਜਾਮ ਹੋਣਾ ਸੀ ਮੇਰੀ ਜ਼ਿੰਦਗੀ ਦਾ? ਕੀ ਇਹੀ ਸਬਕ ਸੀ ਕਿ ਬੁਰਾਈ ਦੇ ਰਾਹ 'ਤੇ ਚੱਲਣ ਵਾਲਾ ਅੰਤ ਵਿੱਚ ਇਕੱਲਾ ਰਹਿ ਜਾਂਦਾ ਹੈ? ਬੱਚਿਆਂ ਨੇ ਮੈਨੂੰ ਛੱਡ ਦਿੱਤਾ, ਰਿਸ਼ਤੇਦਾਰ ਦੂਰ ਭੱਜ ਗਏ। ਮੁਹੱਲੇ ਵਾਲੇ ਮੇਰੀ ਹਾਲਤ 'ਤੇ ਤਰਸ ਵੀ ਨਹੀਂ ਖਾਂਦੇ ਸੀ, ਕਿਉਂਕਿ ਸਭ ਨੂੰ ਪਤਾ ਸੀ ਕਿ ਮੈਂ ਆਪਣੀ ਜ਼ਿੰਦਗੀ ਖੁਦ ਬਰਬਾਦ ਕੀਤੀ। ਕਈ ਰਾਤਾਂ ਕੂੜੇ ਦੇ ਢੇਰ 'ਤੇ ਬਿਤਾਈਆਂ, ਜਦੋਂ ਭੁੱਖ ਅਤੇ ਦਰਦ ਨਾਲ ਮੇਰਾ ਸਰੀਰ ਤੜਫਦਾ ਸੀ। ਉਹਨਾਂ ਰਾਤਾਂ ਵਿੱਚ ਅਕਸਰ ਮੈਨੂੰ ਉਹੀ ਕੁੜੀ ਯਾਦ ਆਉਂਦੀ, ਜਿਸ ਨੂੰ ਮੈਂ ਸਾਲਾਂ ਪਹਿਲਾਂ ਖਰੀਦ ਕੇ ਆਜ਼ਾਦ ਕੀਤਾ। ਉਸ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ, "ਭਾਈ ਸਾਹਿਬ, ਭਗਵਾਨ ਤੁਹਾਨੂੰ ਇਸ ਦਾ ਬਦਲਾ ਜ਼ਰੂਰ ਦੇਣਗੇ। ਭਲਾਈ ਕਦੇ ਵਿਅਰਥ ਨਹੀਂ ਜਾਂਦੀ।" ਪਰ ਮੇਰਾ ਮਨ ਕਹਿੰਦਾ, "ਤੂੰ ਤਾਂ ਸਿਰਫ਼ ਇੱਕ ਵਾਰ ਭਲਾਈ ਕੀਤੀ ਸੀ, ਬਾਕੀ ਸਾਰੀ ਜ਼ਿੰਦਗੀ ਪਾਪ ਨਾਲ ਭਰੀ ਹੈ। ਭਗਵਾਨ ਤੈਨੂੰ ਕਿਉਂ ਮਾਫ਼ ਕਰਨਗੇ?" ਇੱਕ ਦਿਨ ਮੈਂ ਮੰਦਰ ਦੇ ਬਾਹਰ ਭੀਖ ਮੰਗਦੇ ਲੋਕਾਂ ਦੀ ਭੀੜ ਵਿੱਚ ਬੈਠਾ ਸੀ। ਤਦੇ ਉੱਥੇ ਹਫੜਾ-ਦਫੜੀ ਮੱਚ ਗਈ। ਕੁਝ ਗੁੰਡੇ ਇੱਕ ਕੁੜੀ ਨੂੰ ਜ਼ਬਰਦਸਤੀ ਖਿੱਚਦੇ ਹੋਏ ਲੈ ਜਾ ਰਹੇ ਸੀ। ਭੀੜ ਤਮਾਸ਼ਾ ਦੇਖ ਰਹੀ ਸੀ, ਕਿਸੇ ਨੇ ਅੱਗੇ ਵਧ ਕੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਥੱਕੀਆਂ ਅੱਖਾਂ ਨਾਲ ਦੇਖਿਆ। ਉਹ ਕੁੜੀ ਬਹੁਤ ਸਧਾਰਨ ਕੱਪੜਿਆਂ ਵਿੱਚ ਸੀ, ਪਰ ਚਿਹਰੇ 'ਤੇ ਮਾਸੂਮੀਅਤ ਸੀ। ਉਸ ਦੀਆਂ ਅੱਖਾਂ ਵਿੱਚ ਉਹੀ ਡਰ ਸੀ, ਜੋ ਮੈਂ ਸਾਲਾਂ ਪਹਿਲਾਂ ਉਸ ਅਨਾਥ ਕੁੜੀ ਦੀਆਂ ਅੱਖਾਂ ਵਿੱਚ ਦੇਖਿਆ ਸੀ। ਗੁੰਡੇ ਉਸ ਨੂੰ ਧੱਕੇ ਦੇ ਕੇ ਨੇੜੇ ਦੇ ਕਮਰੇ ਵਿੱਚ ਘਸੀਟਣ ਲੱਗੇ। ਕੁੜੀ ਚੀਕ ਰਹੀ ਸੀ, "ਮੈਨੂੰ ਛੱਡ ਦਿਓ, ਮੈਂ ਅਨਾਥ ਹਾਂ, ਮੇਰਾ ਕੋਈ ਨਹੀਂ ਹੈ। ਪਰ ਮੈਨੂੰ ਇਸ ਗੰਦਗੀ ਵਿੱਚ ਨਾ ਧੱਕੋ। ਭਗਵਾਨ ਦੇ ਵਾਸਤੇ ਛੱਡ ਦਿਓ।" ਉਸ ਦੀ ਆਵਾਜ਼ ਮੇਰੇ ਦਿਲ ਨੂੰ ਚੀਰ ਗਈ। ਮੈਂ ਆਪਣੇ ਦਰਦ ਅਤੇ ਕਮਜ਼ੋਰੀ ਨੂੰ ਭੁੱਲ ਕੇ ਖੜ੍ਹਾ ਹੋ ਗਿਆ। ਆਪਣੀ ਲਾਠੀ ਦੇ ਸਹਾਰੇ ਉਹਨਾਂ ਗੁੰਡਿਆਂ ਕੋਲ ਪਹੁੰਚਿਆ ਅਤੇ ਚੀਕਿਆ, "ਛੱਡ ਦਿਓ ਇਸ ਨੂੰ ਹੁਣੇ!" ਗੁੰਡੇ ਮੇਰੀ ਹਾਲਤ ਦੇਖ ਕੇ ਹੱਸਣ ਲੱਗੇ, "ਬੁੱਢੇ, ਤੂੰ ਕੌਣ ਹੁੰਦਾ ਏਂ ਵਿਚਕਾਰ ਬੋਲਣ ਵਾਲਾ? ਆਪਣੇ ਸਰੀਰ ਨੂੰ ਸੰਭਾਲ, ਨਹੀਂ ਤਾਂ ਇੱਥੇ ਹੀ ਮਰ ਜਾਏਂਗਾ।" ਮੇਰੇ ਅੰਦਰ ਪਤਾ ਨਹੀਂ ਕਿੱਥੋਂ ਹਿੰਮਤ ਆਈ। ਮੈਂ ਜ਼ੋਰ ਨਾਲ ਆਪਣੀ ਲਾਠੀ ਘੁਮਾਈ ਅਤੇ ਇੱਕ ਗੁੰਡੇ ਦੇ ਪੈਰ 'ਤੇ ਮਾਰੀ।
ਉਹ ਦਰਦ ਨਾਲ ਚੀਕਿਆ। ਬਾਕੀ ਲੋਕ ਗੁੱਸੇ ਨਾਲ ਮੇਰੇ ਵੱਲ ਵਧੇ, ਪਰ ਭੀੜ ਵਿੱਚੋਂ ਕੁਝ ਨੌਜਵਾਨ ਅੱਗੇ ਆ ਗਏ। ਸ਼ਾਇਦ ਉਨ੍ਹਾਂ ਨੂੰ ਵੀ ਸ਼ਰਮ ਆਈ ਕਿ ਇੱਕ ਬੁੱਢਾ ਆਦਮੀ ਖੜ੍ਹਾ ਹੈ ਅਤੇ ਉਹ ਚੁੱਪ ਨੇ। ਮਿਲ ਕੇ ਸਭ ਨੇ ਗੁੰਡਿਆਂ ਨੂੰ ਭਜਾ ਦਿੱਤਾ। ਕੁੜੀ ਉੱਥੇ ਹੀ ਜ਼ਮੀਨ 'ਤੇ ਡਿੱਗ ਪਈ, ਕੰਬ ਰਹੀ ਸੀ। ਮੈਂ ਹੌਲੀ ਜਿਹੀ ਉਸ ਨੂੰ ਉਠਾਇਆ ਅਤੇ ਨੇੜੇ ਦੇ ਮੰਦਰ ਦੀਆਂ ਪੌੜੀਆਂ 'ਤੇ ਬਿਠਾ ਦਿੱਤਾ। ਉਸ ਦਾ ਨਾਮ ਸੀ ਮੇਘਾ। ਉਹ ਬੋਲੀ, "ਮੈਂ ਬਚਪਨ ਤੋਂ ਅਨਾਥ ਹਾਂ। ਮੰਦਰ ਵਿੱਚ ਹੀ ਵੱਡੀ ਹੋਈ ਹਾਂ। ਕੁਝ ਲੋਕ ਮੈਨੂੰ ਕੰਮ ਦਾ ਝਾਂਸਾ ਦੇ ਕੇ ਇੱਥੇ ਲਿਆਏ ਅਤੇ ਫਿਰ ਜ਼ਬਰਦਸਤੀ ਇਸ ਗੰਦੇ ਧੰਦੇ ਵਿੱਚ ਧੱਕਣਾ ਚਾਹੁੰਦੇ ਸੀ। ਜੇ ਤੁਸੀਂ ਨਾ ਆਉਂਦੇ ਤਾਂ ਮੇਰੀ ਜ਼ਿੰਦਗੀ ਅੱਜ ਇੱਥੇ ਹੀ ਖ਼ਤਮ ਹੋ ਜਾਂਦੀ।" ਮੈਂ ਚੁੱਪਚਾਪ ਉਸ ਦੀਆਂ ਗੱਲਾਂ ਸੁਣਦਾ ਰਿਹਾ। ਉਸ ਦਾ ਚਿਹਰਾ, ਉਸ ਦੀਆਂ ਅੱਖਾਂ, ਉਸ ਦੀ ਮਾਸੂਮੀਅਤ ਮੈਨੂੰ ਉਸ ਕੁੜੀ ਦੀ ਯਾਦ ਦਿਵਾ ਰਹੀ ਸੀ ਜਿਸ ਨੂੰ ਮੈਂ ਸਾਲਾਂ ਪਹਿਲਾਂ ਛੁਡਾਇਆ ਸੀ। ਮੈਂ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਬੇਟੀ, ਜ਼ਿੰਦਗੀ ਵਿੱਚ ਬੁਰਾਈ ਬਹੁਤ ਹੈ, ਪਰ ਭਲਾਈ ਵੀ ਕਿਤੇ ਨਾ ਕਿਤੇ ਜ਼ਰੂਰ ਹੁੰਦੀ ਹੈ। ਮੈਨੂੰ ਲੱਗਦਾ ਹੈ ਭਗਵਾਨ ਨੇ ਹੀ ਮੈਨੂੰ ਤੇਰੇ ਰਾਹ ਵਿੱਚ ਭੇਜਿਆ ਹੈ।" ਮੇਘਾ ਨੇ ਹੰਝੂ ਪੂੰਝਦਿਆਂ ਕਿਹਾ, "ਹਾਂ ਬਾਬਾ, ਮੈਂ ਵੀ ਮੰਨਦੀ ਹਾਂ ਕਿ ਭਲਾਈ ਕਦੇ ਵਿਅਰਥ ਨਹੀਂ ਜਾਂਦੀ। ਸ਼ਾਇਦ ਅੱਜ ਤੁਹਾਡੇ ਨਾਲ ਵੀ ਉਹੀ ਹੋਇਆ। ਤੁਸੀਂ ਸਾਲਾਂ ਪਹਿਲਾਂ ਕਿਸੇ ਨੂੰ ਬਚਾਇਆ ਹੋਵੇਗਾ, ਤਾਂ ਹੀ ਅੱਜ ਤੁਸੀਂ ਮੇਰੇ ਲਈ ਆਏ।" ਉਸ ਦੀ ਇਹ ਗੱਲ ਸੁਣ ਕੇ ਮੇਰਾ ਸਾਰਾ ਸਰੀਰ ਕੰਬ ਉੱਠਿਆ। ਕੀ ਇਹੀ ਉਹ ਇਨਾਮ ਸੀ ਜਿਸ ਦਾ ਜ਼ਿਕਰ ਉਸ ਕੁੜੀ ਨੇ ਕੀਤਾ ਸੀ? ਕੀ ਭਗਵਾਨ ਨੇ ਮੈਨੂੰ ਸੱਚਮੁੱਚ ਮਾਫ਼ ਕਰਨਾ ਸ਼ੁਰੂ ਕਰ ਦਿੱਤਾ ਸੀ? ਮੇਘਾ ਨੇ ਮੈਨੂੰ ਮੰਦਰ ਵਿੱਚ ਰਹਿਣ ਦਾ ਸੱਦਾ ਦਿੱਤਾ। ਪੁਜਾਰੀ ਜੀ ਨੇ ਵੀ ਮੈਨੂੰ ਉੱਥੇ ਸ਼ਰਨ ਦਿੱਤੀ। ਹੌਲੀ-ਹੌਲੀ ਮੈਂ ਸ਼ਰਾਬ ਛੱਡਣੀ ਸ਼ੁਰੂ ਕੀਤੀ। ਨਸ਼ੇ ਦੀ ਤਲਬ ਮੈਨੂੰ ਤੜਫਾਉਂਦੀ, ਪਰ ਮੇਘਾ ਦਾ ਵਿਸ਼ਵਾਸ ਮੈਨੂੰ ਰੋਕ ਲੈਂਦਾ। ਉਹ ਰੋਜ਼ ਕਹਿੰਦੀ, "ਬਾਬਾ, ਜੇ ਤੁਸੀਂ ਡਿੱਗ ਪਏ ਤਾਂ ਮੈਂ ਵੀ ਟੁੱਟ ਜਾਵਾਂਗੀ। ਮੈਨੂੰ ਤੁਹਾਡੇ ਵਰਗੇ ਕਿਸੇ ਆਪਣੇ ਦੀ ਜ਼ਰੂਰਤ ਹੈ।" ਉਸ ਦੀਆਂ ਮਾਸੂਮ ਗੱਲਾਂ ਮੇਰੇ ਅੰਦਰ ਦੀ ਤਾਕਤ ਬਣ ਗਈਆਂ। ਮੈਂ ਕਸਮ ਖਾ ਲਈ ਕਿ ਹੁਣ ਜ਼ਿੰਦਗੀ ਨੂੰ ਬਦਲਣਾ ਹੈ। ਸਮੇਂ ਨਾਲ ਮੇਰੀ ਹਾਲਤ ਥੋੜ੍ਹੀ ਸੰਭਲਣ ਲੱਗੀ। ਕੈਂਸਰ ਹਜੇ ਵੀ ਸੀ, ਪਰ ਮੈਂ ਜੀਣ ਦਾ ਨਵਾਂ ਮਕਸਦ ਪਾ ਲਿਆ। ਮੈਂ ਮੇਘਾ ਨਾਲ ਮਿਲ ਕੇ ਇੱਕ ਛੋਟਾ ਜਿਹਾ NGO ਸ਼ੁਰੂ ਕੀਤਾ। ਉੱਥੇ ਅਸੀਂ ਉਹਨਾਂ ਕੁੜੀਆਂ ਨੂੰ ਸਹਾਰਾ ਦੇਣ ਲੱਗੇ ਜੋ ਮਜਬੂਰੀ ਜਾਂ ਧੋਖੇ ਨਾਲ ਗਲਤ ਰਾਹ 'ਤੇ ਧੱਕੀਆਂ ਜਾਂਦੀਆਂ ਸੀ। ਹੌਲੀ-ਹੌਲੀ ਲੋਕ ਸਾਡੇ ਕੰਮ ਨਾਲ ਜੁੜਦੇ ਗਏ। ਮੇਰੇ ਆਪਣੇ ਬੱਚੇ ਵੀ ਇੱਕ ਦਿਨ ਵਾਪਸ ਆਏ। ਸ਼ਾਇਦ ਉਹਨਾਂ ਨੂੰ ਵੀ ਸ਼ਰਮ ਆਈ ਕਿ ਜਿਸ ਪਿਤਾ ਨੂੰ ਉਹਨਾਂ ਨੇ ਛੱਡਿਆ ਸੀ, ਉਹ ਹੁਣ ਸਮਾਜ ਲਈ ਮਿਸਾਲ ਬਣ ਰਿਹਾ ਸੀ। ਮੈਂ ਉਹਨਾਂ ਨੂੰ ਗਲੇ ਲਗਾਇਆ ਅਤੇ ਕਿਹਾ, "ਗਲਤੀ ਮੇਰੀ ਸੀ, ਮੈਂ ਪਿਤਾ ਹੋਣ ਦਾ ਫ਼ਰਜ਼ ਨਿਭਾਇਆ ਹੀ ਨਹੀਂ। ਪਰ ਜੇ ਹੁਣ ਤੁਸੀਂ ਮੇਰੇ ਨਾਲ ਚੱਲੋ ਤਾਂ ਅਸੀਂ ਮਿਲ ਕੇ ਹੋਰ ਭਲਾਈ ਕਰ ਸਕਦੇ ਹਾਂ।"
ਅੱਜ ਮੈਂ ਜਿੱਥੇ ਵੀ ਜਾਂਦਾ ਹਾਂ, ਆਪਣੀ ਕਹਾਣੀ ਸੁਣਾਉਂਦਾ ਹਾਂ। ਮੈਂ ਕਹਿੰਦਾ ਹਾਂ ਕਿ ਮੈਂ ਗੁਨਾਹਗਾਰ ਸੀ, ਪਾਪੀ ਸੀ, ਪਰ ਇੱਕ ਭਲਾਈ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਜੇ ਇਨਸਾਨ ਸੱਚੇ ਦਿਲ ਨਾਲ ਪਛਤਾਵਾ ਕਰੇ ਅਤੇ ਦੂਜਿਆਂ ਲਈ ਕੁਝ ਚੰਗਾ ਕਰੇ, ਤਾਂ ਭਗਵਾਨ ਉਸ ਨੂੰ ਨਵਾਂ ਮੌਕਾ ਜ਼ਰੂਰ ਦਿੰਦੇ ਨੇ। ਮੇਘਾ ਹੁਣ ਮੇਰੀ ਧੀ ਵਰਗੀ ਸੀ। ਉਹ ਮੇਰੇ ਨਾਲ ਖੜ੍ਹੀ ਰਹਿੰਦੀ ਹੈ ਅਤੇ ਅਸੀਂ ਮਿਲ ਕੇ ਉਹਨਾਂ ਬੱਚਿਆਂ ਦੀ ਜ਼ਿੰਦਗੀ ਸੰਵਾਰਦੇ ਹਾਂ, ਜਿਨ੍ਹਾਂ ਨੂੰ ਸਮਾਜ ਨੇ ਠੁਕਰਾ ਦਿੱਤਾ ਹੈ। ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਇਹੀ ਹੈ, ਭਲਾਈ ਕਦੇ ਵਿਅਰਥ ਨਹੀਂ ਜਾਂਦੀ। ਇਨਸਾਨ ਡਿੱਗ ਸਕਦਾ ਹੈ, ਟੁੱਟ ਸਕਦਾ ਹੈ, ਪਰ ਜੇ ਦਿਲੋਂ ਸੁਧਰਨਾ ਚਾਹੇ ਤਾਂ ਭਗਵਾਨ ਉਸ ਨੂੰ ਕਦੇ ਇਕੱਲਾ ਨਹੀਂ ਛੱਡਦਾ। ਮੈਂ ਅਰਵਿੰਦ ਅੱਜ ਇਸ ਗੱਲ ਦਾ ਜੀਵਤ ਸਬੂਤ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।